ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਦਾਲ ਮੱਖਣੀ। ਉਹਦੇ ਲਈ ਆਪਾਂ ਦੇਖੋ ਕਾਲੇ ਮਾਂਹ ਲਏ ਆ ਇੱਕ ਕੌਲੀ, ਇਹਨਾਂ ਨੂੰ ਆਪਾਂ ਧੋਵਾਂਗੇ। ਤੇ ਇਹ ਆਪਾਂ ਰਾਜਮਾ ਲਏ ਆ, ਇਹ ਵੀ ਆਪਾਂ ਭਿਉਂ ਦਿਆਂਗੇ ਧੋ ਕੇ। ਆਪਾਂ ਇਹਨਾਂ ਨੂੰ ਮਲ ਮਲ ਕੇ ਚੰਗੀ ਤਰ੍ਹਾਂ ਧੋ ਦੇਣਾ। ਇਹ ਆਪਾਂ ਮਾਂਹ ਲਏ ਆ, ਇਹ ਆਪਾਂ ਨੇ ਪੰਜ ਛੇ ਵਾਰੀ ਪਾਣੀ ਮਲ ਮਲ ਕੇ ਧੋਣੇ ਆ। ਇਹ ਘੱਟੋ ਘੱਟ ਛੇ ਪਾਣੀ ਕੱਢਣੇ ਆ ਇਹਦੇ, ਕਿਉਂਕਿ ਇਹਨਾਂ ਦੇ ਉੱਤੇ ਪਾਲਸ ਹੁੰਦੀ ਆ। ਇਹ ਤੇ ਰੰਗ ਦੇਖੋ ਕਿੰਨੀ ਕਾਲਸ ਲਹਿੰਦੀ ਆ ਇੱਕ ਵਾਰੀ ਉਹ ਧੋਤੇ ਤੋਂ। ਦੇਖੋ, ਇਹ ਮਲ ਮਲ ਕੇ ਧੋਈ ਜਾਣੇ ਆਪਾਂ। ਇਹ ਦੇਖੋ, ਆਪਾਂ ਇਹਦੇ ਪੰਜ ਛੇ ਪਾਣੀ ਬਦਲਤੇ ਦਾਲ ਨੂੰ ਧੋ ਧੋ ਕੇ। ਤੇ ਇਹ ਰਾਜਮਾ ਨੇ, ਆਪਾਂ ਇਹਨਾਂ ਨੂੰ ਭਿਉਂਤਾ ਦੋ ਘੰਟੇ ਪਹਿਲਾਂ ਭਿਉਂ ਕੇ, ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਹਾਰੀ 'ਚ ਰਿੱਝਣ ਲਈ ਰੱਖਾਂਗੇ। ਹੁਣ ਆਪਾਂ ਭਿਉਂ ਕੇ ਇਹਨਾਂ ਨੂੰ ਢੱਕ ਦਿਆਂਗੇ। ਆਹ ਦੇਖੋ, ਦਾਲ ਹੁਣ ਆਪਾਂ ਤਪਲੇ 'ਚ ਪਾ ਦਿਆਂਗੇ। ਪਹਿਲਾਂ ਆਪਾਂ ਛੇ ਸੱਤ ਪਾਣੀ ਬਦਲਤੇ, ਆਹ ਪਾਣੀ ਨਹੀਂ ਆਪਾਂ ਹੁਣ ਇਹਦਾ ਕੱਢਣਾ, ਇਹ ਆਪਾਂ ਵਿੱਚ ਹੀ ਪਾ ਦੇਣਾ। ਇਹ ਆਪਣੇ ਰਾਜਮਾ ਤੇ ਇਹ ਪਾ ਦਿਆਂਗੇ ਪਾਣੀ ਦਾ ਜੱਗ। ਇਹ ਆਪਾਂ ਇਲਾਇਚੀ, ਤੇਜ ਪੱਤਾ ਤੇ ਦਾਲਚੀਨੀ ਕੁੱਟੀ ਹੋਈ ਆ, ਸੁੱਕੇ ਮਸਾਲੇ ਨੇ, ਇਹ ਪਾ ਦਿਆਂਗੇ। ਇਹ ਆਪਾਂ ਹਲਦੀ ਦਾ ਚਮਚਾ ਪਾ ਦਿਆਂਗੇ। ਇਹ ਲਾਲ ਮਿਰਚ ਥੋੜ੍ਹੀ ਜਿਹੀ, ਇਹਦੇ ਨਾਲ ਥੋੜ੍ਹਾ ਜਿਹਾ ਕਲਰ ਵਧੀਆ ਬਣ ਜਾਂਦਾ। ਤੇ ਇਹ ਆਪਾਂ ਪਾ ਦਿਆਂਗੇ ਨਮਕ। ਤੇ ਹੁਣ ਆਪਾਂ ਇਹਨੂੰ ਹਾਰੀ 'ਚ ਰਿੱਝਣ ਲਈ ਰੱਖ ਦਿਆਂਗੇ, ਤਿੰਨ ਚਾਰ ਘੰਟਿਆਂ ਦੇ ਵਿੱਚ ਰਿੱਝੂ ਇਹ। ਆ ਹੁਣ ਆਪਾਂ ਧਰਤੀ ਹਾਰੀ ਦੇ ਵਿੱਚ ਰਿੱਝਣੀ, ਇਹ ਘੱਟੋ ਘੱਟ ਚਾਰ ਘੰਟੇ ਰਿੱਝੂ ਦਾਲ ਇਹਦੇ 'ਚ। ਤੇ ਫਿਰ ਆਪਾਂ ਲਾਵਾਂਗੇ ਤੜਕਾ।
ਆਹ ਦੇਖੋ ਜੀ, ਆਪਣੀ ਦਾਲ ਰਿੱਝ ਗਈ ਆ ਬਹੁਤ ਵਧੀਆ। ਤੇ ਇਹਦਾ ਹੁਣ ਆਪਾਂ ਤੜਕੇ ਦੀ ਤਿਆਰੀ ਕੀਤੀ ਆ। ਇਹ ਆਪਾਂ ਲਏ ਨੇ ਪਿਆਜ਼, ਟਮਾਟਰ, ਲਸਣ, ਅਦਰਕ ਤੇ ਹਰੀ ਮਿਰਚ, ਤੇ ਇਹ ਆਪਾਂ ਫਰੈਸ਼ ਕਰੀਮ ਲਈ ਆ ਦੁੱਧ ਦੀ, ਜਿਹੜੀ ਕੱਚੇ ਦੁੱਧ ਤੋਂ ਆਪਾਂ ਲਾਹੁੰਦੇ ਹੁੰਦੇ ਆ, ਉਹ ਲਈ ਆ। ਇਹ ਆਪਾਂ ਮਸਾਲੇ ਲਏ ਨੇ। ਹੁਣ ਆਪਾਂ ਤੜਕਾ ਲਾਵਾਂਗੇ। ਪਹਿਲਾਂ ਆਪਾਂ ਪਾਵਾਂਗੇ ਜੀਰਾ। ਤੇ ਆਪਾਂ ਹੁਣ ਨਾਲ ਹੀ ਲਸਣ ਪਾ ਦਿਆਂਗੇ। ਲਸਣ ਨੂੰ ਬਰਾਊਨ ਕਰ ਲਾਂਗੇ ਆਪਾਂ। ਆਹ ਦੇਖੋ, ਆਪਾਂ ਹਲਕਾ ਜਿਹਾ ਬਰਾਊਨ ਕੀਤਾ ਲਸਣ ਨੂੰ। ਹੁਣ ਆਪਾਂ ਪਾ ਦਿਆਂਗੇ ਇਹਦੇ 'ਚ ਪਿਆਜ਼। ਹੁਣ ਆਪਾਂ ਪਿਆਜ਼ ਭੁੰਨਾਂਗੇ। ਆਹ ਦੇਖੋ, ਪਿਆਜ਼ ਆਪਣੇ ਬਰਾਊਨ ਹੋ ਗਏ। ਹੁਣ ਆਪਾਂ ਇਹ 'ਚ ਟਮਾਟਰ ਪਾ ਦਿਆਂਗੇ ਤੇ ਅਦਰਕ ਤੇ ਉਹਦਾ ਮਿਰਚਾਂ ਦਾ ਪੇਸਟ ਪਾ ਦਿਆਂਗੇ। ਹੁਣ ਇਹਨਾਂ ਨੂੰ ਭੁੰਨ ਲਾਂਗੇ। ਇਹਦੇ ਨਾਲ ਹੀ ਇੱਕ ਚਮਚਾ ਆਪਾਂ ਲੂਣ ਦਾ ਪਾ ਦਿਆਂਗੇ। ਇੱਕ ਆਪਾਂ ਪਹਿਲਾਂ ਦਾਲ 'ਚ ਪਾਤਾ ਸੀ। ਇਹ ਟਮਾਟਰ ਫਿਰ ਇਹਦੇ ਨਾਲ ਸੌਫਟ ਹੋਣਗੇ ਲੂਣ ਨਾਲ। ਹੁਣ ਆਪਾਂ ਟਮਾਟਰ ਨੂੰ ਥੋੜ੍ਹੇ ਜਿਹੇ ਨਰਮ ਕਰ ਲਾਂਗੇ। ਆਹ ਦੇਖੋ, ਆਪਣਾ ਮਸਾਲਾ ਭੁੱਜ ਗਿਆ, ਟਮਾਟਰ ਭੁੱਜ ਗਏ। ਇਹ ਦੇਖੋ, ਆਪਾਂ ਪਾਵਾਂਗੇ ਗਰਮ ਮਸਾਲਾ ਤੇ ਇਹ ਆਪਾਂ ਲਈ ਹੈਗੀ ਦੇਗੀ ਮਿਰਚ। ਪਹਿਲਾਂ ਆਪਾਂ ਲਾਲ ਮਿਰਚ ਦੂਜੀ ਪਾਈ ਸੀ, ਹਰੀ ਪਾਤੀ ਇਹ ਕਲਰ ਵਾਸਤੇ। ਇਹ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ, ਥੋੜ੍ਹੀ ਜਿਹੀ ਹਲਦੀ। ਪਹਿਲਾਂ ਆਪਾਂ ਦਾਲ 'ਚ ਹਲਦੀ ਪਾਤੀ ਸੀ, ਥੋੜ੍ਹੀ ਜਿਹੀ ਹੁਣ ਤੜਕੇ 'ਚ ਪਾਤੀ। ਹੁਣ ਆਪਾਂ ਇਹ 'ਚ ਪਾ ਦਿਆਂਗੇ ਦਾਲ। ਹੁਣ ਇਹਨੂੰ ਰਲਾ ਦਿਆਂਗੇ ਚੰਗੀ ਤਰ੍ਹਾਂ।
ਇਹ ਦੇਖੋ, ਆਪਾਂ ਇਹ ਕਰੀਮ ਲਈ ਆ, ਹੁਣ ਆਪਾਂ ਕਰੀਮ ਪਾ ਦਿਆਂਗੇ ਇਹਦੇ ਵਿੱਚ। ਥੋੜ੍ਹੀ ਜਿਹੀ ਕਰੀਮ ਬਚਾ ਲਾਂਗੇ, ਆਪਾਂ ਬਾਅਦ ਚੋਂ ਪਾਵਾਂਗੇ, ਪਹਿਲਾਂ ਇਹਨੂੰ ਰਿੰਨ ਲੈਂਦੇ ਆ। ਆਹ ਦੇਖੋ, ਇੱਕ ਆਪਾਂ ਵੱਡਾ ਚਮਚ ਪਾ ਦਾਂਗੇ ਦੇਸੀ ਘਿਓ ਦਾ ਤੇ ਉੱਤੇ ਪਾ ਦਿਆਂਗੇ ਆਪਾਂ ਕਰੀਮ। ਤੇ ਇਹ ਥੋੜ੍ਹਾ ਜਿਹਾ ਗਰਮ ਮਸਾਲਾ ਹੋਰ ਉੱਤੇ ਪਾਵਾਂਗੇ ਤੇ ਇਹ ਧਨੀਆ ਤੇ ਮੇਥੀ, ਤੇ ਆਪਣੀ ਦਾਲ ਬਣ ਕੇ ਤਿਆਰ ਆ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।